ਚਾਰ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ, ਜਿਨ੍ਹਾਂ ਨੇ ਆਪਣਾ ਆਪ ਤਿਆਗ ਦਿੱਤਾ। ਆਪਣਾ ਆਪ ਇਦਾਂ ਹੀ ਨਹੀਂ ਤਿਆਗਿਆ। ਤੁਸੀਂ ਰਾਤੀ ਸੁਣਿਆ ਨਾ ਵਿਰਾਗਮਈ ਇਤਿਹਾਸ ਛੋਟੇ ਸਾਹਿਬਜ਼ਾਦਿਆਂ ਦਾ, ਜਦੋਂ ਸਮਾਣੇ ਦੇ ਜਲਾਦ ਛੋਟੇ ਸਾਹਿਬਜ਼ਾਦਿਆਂ ਦੀ ਛਾਤੀ ਤੇ ਬਹਿ ਕੇ ਸਾਹ ਰਗਾਂ ਵੱਢਦੇ ਸੀ। ਤੁਸੀਂ ਸਾਰਾ ਰਾਤੀ ਸੁਣਿਆ ਨਾ, ਸਾਹ ਰਗਾਂ ਵੱਢੀਆਂ ਗਈਆਂ ਸਾਹਿਬਜ਼ਾਦਿਆਂ ਦਾ, ਸ਼ਹੀਦ ਕੀਤੇ ਗਏ। ਤੇ ਉੱਥੇ ਫਿਰ ਗੱਲ ਆਈ ਸੀ ਮੋਤੀ ਰਾਮ ਮਹਿਰੇ ਦੀ। ਆਪਾਂ ਛੋਟਾ ਜਿਹਾ ਤੁਹਾਡੇ ਨਾਲ ਇਤਿਹਾਸ ਇਹ ਸਰਵਣ ਕਰਾ ਕੇ ਆਪਾਂ ਸਮਾਪਤੀ ਕਰ ਦੇਣੀ ਹੈ। ਮੋਤੀ ਰਾਮ ਮਹਿਰਾ ਜਦੋਂ ਮਾਤਾ ਜੀ ਆਪਣੇ ਪੋਤਰਿਆਂ ਨੂੰ ਲੈ ਕੇ ਨਾ ਠੰਡੇ ਬੁਰਜ ਦੇ ਵਿੱਚ ਪੋਹ ਦੀਆਂ ਰਾਤਾਂ ਦੇ ਵਿੱਚ ਬੈਠੇ ਆ, ਗਿਆਰਾਂ, ਬਾਰਾਂ ਤੇ ਤੇਰਾਂ ਪੋਹ ਨੂੰ, ਤੇ ਪੌੜੀ ਲਾ ਕੇ ਠੰਡੇ ਬੁਰਜ ਨੂੰ, ਤੇ ਇਧਰ ਮੋਤੀ ਰਾਮ ਮਹਿਰਾ ਸਿਪਾਹੀ ਜਿਹੜਾ ਖੜਾ ਨਾ ਮੂਹਰੇ, ਜਿਹੜਾ ਨੌਕਰੀ ਤੇ ਖੜਾ ਠੰਡੇ ਬੁਰਜ ਦੇ ਮੂਹਰੇ, ਆਪਣੇ ਘਰ ਵਾਲੀ ਦੇ ਗਹਿਣੇ ਗੱਟੇ ਸਾਰੇ ਵੇਚ ਕੇ ਤੇ ਉਹ ਫੌਜਦਾਰ ਨੂੰ ਦਿੱਤੇ ਸੀ, ਤਾਂ ਜਾ ਕੇ ਮੋਤੀ ਰਾਮ ਮਹਿਰਾ ਤਿੰਨ ਦਿਨ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਉਂਦਾ ਰਿਹਾ ਸੀ। ਆਖੋ ਸਤਨਾਮ। ਸਾਰਾ ਹੀ ਕੁਛ ਘਰ ਵਾਲੀ ਦਾ ਸੋਨਾ ਜਿੰਨਾ ਸੀਗਾ ਸਾਰਾ ਹੀ ਵੇਚ ਕੇ, ਸਾਰਾ ਕੁਛ ਵੇਚ ਕੇ ਤੇ ਸਾਰਾ ਮਹਾਰਾਜ ਜੀ ਨੂੰ ਕੁਰਬਾਨ ਕਰ ਦਿੱਤਾ। ਮੋਤੀ ਰਾਮ ਮਹਿਰਾ ਦੁੱਧ ਲੈ ਕੇ ਜਾਂਦਾ, ਸਾਹਿਬਜ਼ਾਦੇ ਗਰਮ ਗਰਮ ਦੁੱਧ ਛਕਦੇ ਆ, ਮਾਤਾ ਜੀ ਦੁੱਧ ਛਕਦੇ ਆ। ਪਹਿਲੇ ਦਿਨ ਛਕਿਆ, ਦੂਜੇ ਦਿਨ ਛਕਿਆ, ਤੀਸਰੀ ਪੇਸ਼ੀ ਤੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ ਗਿਆ। ਜਦੋਂ ਦੁੱਧ ਛਕਾਇਆ ਗਿਆ ਤੇ ਸਾਹਿਬਜ਼ਾਦਿਆਂ ਨੂੰ ਮਾਤਾ ਤੋਰਦੀ ਹੈ। ਤੁਸੀਂ ਸਾਰਾ ਕੱਲ ਸੁਣਿਆ। ਮਾਤਾ ਦੇ ਪੋਤਰੇ ਨੀਆਂ 'ਚ ਖਿਲਾਰ ਕੇ ਤੇ ਸਾਹ ਰਗਾਂ ਵੱਢ ਕੇ ਸ਼ਹੀਦ ਕੀਤੇ ਗਏ। ਆਖੋ ਸਤਨਾਮ। ਕਿਉਂਕਿ ਆਪਾਂ ਸ਼ਹੀਦੀ ਦਿਹਾੜਾ ਬਾਬਾ ਅਜੀਤ ਸਿੰਘ ਦਾ, ਬਾਬਾ ਜੁਝਾਰ ਸਿੰਘ ਦਾ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਤੇ ਜਗਤ ਮਾਤਾ ਮਾਤਾ ਗੁਜਰ ਕੌਰ ਦਾ ਮਨਾ ਰਹੇ ਹਾਂ ਸ਼ਹੀਦੀ ਦਿਹਾੜਾ। ਤੇ ਪਿਆਰਿਓ, ਮੋਤੀ ਰਾਮ ਮਹਿਰਾ ਸੀ ਨਾ ਜਿਹੜਾ, ਇਹਨੇ ਬਹੁਤ ਪਿਆਰ ਦੇ ਨਾਲ ਜਦੋਂ ਦੁੱਧ ਛਕਾਇਆ, ਅਖੀਰਲੇ ਦਿਨ ਦੁੱਧ ਲੈ ਕੇ ਗਿਆ, ਮਾਤਾ ਜੀ ਦੁੱਧ ਛਕੋ। ਕਹਿਣ ਲੱਗੇ ਜਦੋਂ ਮੇਰੇ ਪੋਤਰੇ ਆਉਣਗੇ ਇਕੱਠੇ ਹੀ ਦੁੱਧ ਛਕਾਂਗੇ ਤਿੰਨੇ ਜਣੇ ਅਸੀਂ। ਆਖਰ ਦੇ ਵਿੱਚ ਮੋਤੀ ਰਾਮ ਮਹਿਰਾ ਕਹਿਣ ਲੱਗਾ, ਮਾਤਾ ਜੀ ਅੱਜ ਤੁਹਾਡੇ ਪੋਤਰੇ ਨਹੀਂ ਆਉਣੇ, ਜ਼ਾਲਮਾਂ ਨੇ ਸੂਬੇ ਸਰਹੰਦ ਨੇ ਨੀਹਾਂ 'ਚ ਖਿਲਾਰ ਕੇ ਸ਼ਹੀਦ ਕਰ ਦਿੱਤੇ। ਆਖੋ ਸਤਨਾਮ, ਅੱਜ ਤੁਹਾਡੇ ਪੋਤਰੇ ਨਹੀਂ ਆਉਣੇ। ਜਦੋਂ ਇੰਨੀ ਗੱਲ ਸੁਣੀ, ਮਾਤਾ ਜੀ ਨੇ ਠੰਡੇ ਬੁਰਜ ਦੇ ਵਿੱਚ ਬੈਠੀ ਹੈ ਮਾਤਾ ਗੁਜਰ ਕੌਰ, ਆਪਣੇ ਪੋਤਰਿਆਂ ਨੂੰ ਤੋਰ ਕੇ ਦਸਵੇਂ ਦਸਵੇਂ ਦਵਾਰ ਰਾਹੀਂ ਆਪਣੇ ਸਵਾਸ ਕੱਢੇ ਤੇ ਮਾਤਾ ਜੀ ਵੀ ਸ਼ਹੀਦ ਹੋ ਗਏ। ਤੇ ਤਿੰਨ ਲਾਸ਼ਾਂ ਹੁਣ ਸਰਹੰਦ ਦੀ ਧਰਤੀ ਤੇ ਪਈਆਂ ਪਿਆਰੇ, ਤਿੰਨ ਲਾਸ਼ਾਂ। ਤੇ ਇੱਕ ਗੱਲ ਬੜੀ ਧਿਆਨ ਦੇਣ ਯੋਗ ਹੈ, ਤਿੰਨ ਲਾਸ਼ਾਂ ਸਰਹੰਦ ਦੀ ਧਰਤੀ ਤੇ ਪਈਆਂ ਤੇ ਇੱਧਰ ਕਿਸੇ ਨੇ ਚੁਗਲੀ ਕਰ ਦਿੱਤੀ ਹੈ ਜਾ ਕੇ ਵਜ਼ੀਰ ਖਾਨ ਦੇ ਕੋਲ। ਚੁਗਲੀ ਕੀ ਕੀਤੀ ਹੈ? ਕਹਿਣ ਲੱਗੇ ਵਜ਼ੀਰ ਖਾਨ, ਤੇਰਾ ਹੀ ਸਿਪਾਹੀ, ਤੇਰੇ ਹੀ ਇੱਕ ਨੌਕਰੀ ਕਰਦਾ ਰਸੋਈ ਦੇ ਵਿੱਚ, ਉਹਨੇ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਨੂੰ ਠੰਡੇ ਬੁਰਜ ਦੇ ਵਿੱਚ ਦੁੱਧ ਪਿਲਾਇਆ। ਆਖੋ ਸਤਨਾਮ। ਇੱਕ ਵਾਰੀ ਫੇਰ ਮੁਖ ਪਵਿੱਤਰ ਕਰਕੇ ਕਹੋ ਸਤਨਾਮ ਸ੍ਰੀ ਵਾਹਿਗੁਰੂ। ਕਹਿੰਦੇ ਠੰਡੇ ਬੁਰਜ ਦੇ ਵਿੱਚ ਦੁੱਧ ਪਿਆਇਆ। ਵਜ਼ੀਰ ਖਾਨ ਬੜਾ ਗਰਮ ਹੋਇਆ, ਅੱਗ ਬਬੂਲਾ ਹੋਇਆ, ਕਹਿਣ ਲੱਗਾ ਮੇਰਾ ਹੀ ਸਾਰਾ ਕੁਝ ਹੋਵੇ, ਮੇਰਾ ਹੀ ਰਾਜ ਭਾਗ ਹੋਵੇ, ਮੈਂ ਛੋਟੇ ਸਾਹਿਬਜ਼ਾਦੇ ਸ਼ਹੀਦ ਕਰ ਦਿੱਤੇ, ਲਾਸ਼ਾਂ ਇਹਨਾਂ ਦੀਆਂ ਰੁਲਣ ਡਈਆਂ ਨੇ, ਤੇ ਮੇਰੀ ਹਾਜ਼ਰੀ ਦੇ ਵਿੱਚ ਮੇਰਾ ਹੀ ਰਸੋਈਆ, ਉਹਦਾ ਹੀ ਰਸੋਈਆ ਮੋਤੀ ਰਾਮ ਮਹਿਰਾ ਦੁੱਧ ਗਰਮ ਕਰਕੇ ਲਿਜਾਂਦਾ। ਅੱਛਾ ਮੇਰੇ ਰਾਜ ਭਾਗ ਦੇ ਵਿੱਚ ਹੀ ਇਦਾਂ ਹੋ ਜਵੇ। ਕਹਿਣ ਲੱਗਾ ਸਾਰਾ ਹੀ ਪਰਿਵਾਰ ਬੰਨ ਕੇ ਮੇਰੀ ਕਚਹਿਰੀ ਦੇ ਵਿੱਚ ਪੇਸ਼ ਕਰੋ। ਆਖੋ ਸਤਨਾਮ। ਮੋਤੀ ਰਾਮ ਮਹਿਰੇ ਦਾ ਸਾਰਾ ਹੀ ਪਰਿਵਾਰ ਆ ਨਾ ਜਿੰਨਾ ਵੀ ਆ, ਦੋ ਪੁੱਤ ਹੈ, ਧਿਆਨ ਦੇ ਕੇ ਸੁਣਿਓ, ਮੋਤੀ ਰਾਮ ਦੇ ਦੋ ਪੁੱਤ ਹੈ ਤੇ ਧਰਮ ਸੁਪਤਨੀ ਤੇ ਚੌਥਾ ਆਪ।
ਤੇ ਕਹਿਣ ਲੱਗਾ, ਜਾ ਕੇ ਸਿਪਾਹੀਆਂ ਨੇ ਕਿਹਾ, ਮੋਤੀ ਰਾਮਾ ਤੈਨੂੰ ਵਜ਼ੀਰ ਖਾਨ ਨੇ ਸੱਦਿਆ। ਕਹਿੰਦਾ ਕਾਹਦੇ ਵਾਸਤੇ, ਕੀ ਕੰਮ? ਕਹਿਣ ਲੱਗੇ ਤੈਨੂੰ ਕੋਈ ਕੰਮ ਹੀ ਹੋਣਾ ਵਜ਼ੀਰ ਖਾਨ ਨੂੰ, ਕਚਹਿਰੀ ਲੱਗੀ ਆ, ਉੱਥੇ ਸੱਦਿਆ ਤੈਨੂੰ ਸਾਰਿਆਂ ਦੇ ਵਿੱਚ, ਕੋਈ ਤੂੰ ਗਲਤੀ ਕੀਤੀ ਐ ਉਹਦਾ ਜਾ ਕੇ ਜਵਾਬ ਦੇ ਬਈ। ਇਹ ਤਾਂ ਮੋਤੀ ਰਾਮ ਮਹਿਰੇ ਨੂੰ ਇੰਨੀ ਗੱਲ ਦਾ ਪਤਾ ਲੱਗਾ ਕਿ ਗਲਤੀ ਕੀਤੀ ਹੈ, ਜਾ ਕੇ ਜਵਾਬ ਦੇ। ਤੇ ਨਾਲੇ ਵਜ਼ੀਰ ਖਾਨ ਦੇ ਕਿਹਾ ਕਿ ਸਾਰਾ ਹੀ ਪਰਿਵਾਰ ਆਵੇ, ਸਾਰਾ ਪਰਿਵਾਰ ਆਵੇ, ਕੱਲਾ ਜਣਾ ਮੋਤੀ ਰਾਮ ਮਹਿਰਾ ਨਹੀਂ, ਦੋ ਪੁੱਤ ਹੈ ਛੋਟੇ ਛੋਟੇ ਬੱਚੇ ਤੇ ਇੱਕ ਧਰਮ ਸੁਪਤਨੀ ਹੈ, ਸਾਰਾ ਹੀ ਪਰਿਵਾਰ ਆਓ ਬਈ, ਜਾ ਕੇ ਹੁਣ ਵਜ਼ੀਰ ਖਾਨ ਨੂੰ ਜਵਾਬ ਦਿਓ ਜਿਹੜੀ ਤੁਸੀਂ ਗਲਤੀ ਕੀਤੀ ਹੈ। ਵਜ਼ੀਰ ਖਾਨ ਦੇ ਜਾ ਕੇ ਪੇਸ਼ ਹੋ ਗਏ, ਕਚਹਿਰੀ ਲੱਗੀ ਹੈ, ਤੇ ਜਾ ਕੇ ਮੋਤੀ ਰਾਮ ਮਹਿਰੇ ਨੇ ਕਿਹਾ, ਹਾਂਜੀ ਵਜ਼ੀਰ ਖਾਨ ਜੀ ਦੱਸੋ ਸਾਡੀ ਕੀ ਗਲਤੀ ਹੈ, ਅਸੀਂ ਸਾਰਾ ਹੀ ਪਰਿਵਾਰ ਹਾਜ਼ਰ ਵਾਂ, ਸਾਨੂੰ ਦੱਸੋ ਸਾਨੂੰ ਤਾਂ ਹੀ ਕੰਮ ਕੀ ਹੈ। ਜਦੋਂ ਇੰਨੀ ਗੱਲ ਵਜ਼ੀਰ ਖਾਨ ਨੇ ਸੁਣੀ ਕਿ ਬਹੁਤ ਹਲੀਮੀ ਨਾਲ ਨਹੀਂ ਬੋਲਦਾ, ਆਪਦੀ ਤਾਕਤ ਦੇ ਨਾਲ ਮੋਤੀ ਰਾਮ ਬੋਲਦਾ, ਕਹਿੰਦਾ ਮੋਤੀ ਰਾਮ ਮਹਿਰਾ ਕਹਿਣ ਲੱਗਾ ਦੱਸੋ ਕੰਮ ਕੀ ਹੈ। ਵਜ਼ੀਰ ਖਾਨ ਮੋਤੀ ਰਾਮ ਮਹਿਰੇ ਨੂੰ ਕਹਿਣ ਲੱਗਾ ਤੂੰ ਗਲਤੀ ਕੀਤੀ ਹੈ। ਕਹਿੰਦਾ ਜੀ ਕੀ ਗਲਤੀ ਕੀਤੀ ਦੱਸੋ ਤਾਂ ਸਹੀ। ਗਲਤੀ ਕਹਿੰਦੇ ਤੂੰ ਇਹ ਕੀਤੀ ਹੈ, ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰੀ ਨੂੰ ਤੂੰ ਦੁੱਧ ਪਿਆਇਆ। ਆਖੋ ਸਤਨਾਮ। ਕਹਿੰਦੇ ਦੁੱਧ ਪਿਆਇਆ? ਤੇ ਮੋਤੀ ਰਾਮ ਮਹਿਰਾ ਕਹਿਣ ਲੱਗਾ ਹਾਂਜੀ ਵਜ਼ੀਰ ਖਾਨ ਜੀ ਮੈਂ ਦੁੱਧ ਪਿਆਇਆ ਵਾ ਸਾਹਿਬਜ਼ਾਦਿਆਂ ਨੂੰ, ਮੈਂ ਝੂਠ ਨਹੀਂ ਬੋਲਣਾ। ਕਹਿੰਦਾ ਸਜ਼ਾ ਜਿਹੜੀ ਮਰਜ਼ੀ ਦੇ ਦਿਓ, ਦੁੱਧ ਪਿਆਇਆ ਵਾ ਤੇ ਪਿਆਇਆ ਵਾ। ਕਹਿੰਦੇ ਕਿਉਂ ਪਿਆਇਆ ਸਾਨੂੰ ਪੁੱਛਿਆ ਨਹੀਂ। ਤੇ ਮੋਤੀ ਰਾਮ ਮਹਿਰਾ ਕਹਿਣ ਲੱਗਾ ਵਜ਼ੀਰ ਖਾਨ ਜੇ ਕਿਤੇ ਤੈਨੂੰ ਪੁੱਛ ਕੇ ਮੈਂ ਦੁੱਧ ਪਿਆਉਂਦਾ ਤਾਂ ਤੂੰ ਪਿਆਉਣ ਦੇਣਾ ਸੀਗਾ? ਜੇ ਮੈਂ ਤੈਨੂੰ ਪੁੱਛ ਕੇ ਸੇਵਾ ਕਰਦਾ, ਏਡੀ ਵੱਡੀ ਸੇਵਾ ਮੈਂ ਕੀਤੀ ਐ, ਠੰਡੇ ਬੁਰਜ ਦੇ ਵਿੱਚ ਮਾਤਾ ਜੀ ਨੂੰ ਉਹਨਾਂ ਦੇ ਪੋਤਰਿਆਂ ਨੂੰ ਮੈਂ ਗਰਮ ਗਰਮ ਦੁੱਧ ਪਿਆਇਆ, ਜੇ ਮੈਂ ਕਿਤੇ ਤੈਨੂੰ ਦੱਸ ਕੇ ਪਿਆਉਂਦਾ ਤੂੰ ਪਿਆਉਣ ਦੇਣਾ ਸੀਗਾ? ਕਹਿਣ ਲੱਗਾ ਹੁਣ ਜੁਰਮਾਨਾ ਪੈਣਾ ਬਹੁਤ ਤਕੜਾ, ਜੋ ਮਰਜ਼ੀ ਕਰ ਲਾ। ਮੋਤੀ ਰਾਮ ਮਹਿਰਾ ਕਹਿਣ ਲੱਗਾ।
ਉਹਦਾ ਹੀ ਰਸੋਈਆ ਵਜ਼ੀਰ ਖਾਨ ਦੀ ਰਸੋਈ ਦੇ ਵਿੱਚ ਕੰਮ ਕਰਦਾ ਮੋਤੀ ਰਾਮ ਮਹਿਰਾ। ਕਹਿਣ ਲੱਗਾ ਜੋ ਕਰਨਾ ਕਰ ਲੋ, ਮੈਂ ਨਹੀਂ ਤੁਹਾਡੇ ਕੋਲੋਂ ਡਰਦਾ, ਪਰ ਮੈਂ ਦੁੱਧ ਪਿਆਇਆ ਵਾ ਤੇ ਪਿਆਇਆ ਵਾ। ਆਖੋ ਸਤਨਾਮ। ਜਦੋਂ ਇੰਨੀ ਗੱਲ ਵਜ਼ੀਰ ਖਾਨ ਨੇ ਸੁਣੀ, ਸਿਪਾਹੀਆਂ ਨੇ ਸੁਣੀ, ਕਹਿਣ ਲੱਗੇ ਜੀ ਇਹ ਤੇ ਜਿੱਦਾਂ ਸਾਹਿਬਜ਼ਾਦੇ ਨਾ ਕਚਹਿਰੀ ਦੇ ਵਿੱਚ ਖੜੇ ਤੁਹਾਨੂੰ ਤਾੜ ਰਹੇ ਸੀ, ਤੁਹਾਡੀ ਬੇਇੱਜ਼ਤੀ ਕਰਦੇ ਸੀ, ਨਾ ਸੂਬਿਆ ਤੇਰੀ ਅਕਲ ਆ ਤੇ ਨਾ ਤੇਰੀ ਸ਼ਕਲ ਆ। ਇੰਨੀ ਗੱਲ ਸਾਹਿਬਜ਼ਾਦਿਆਂ ਨੇ ਕਹੀ ਸੀ, ਸੂਬਿਆ ਨਾ ਤੈਨੂੰ ਅਕਲ ਆ ਤੇ ਨਾ ਤੇਰੀ ਸ਼ਕਲ ਆ। ਕਹਿੰਦੇ ਸ਼ਕਲ ਵੀ ਵਜ਼ੀਰ ਖਾਨ ਦੀ ਬਾਹਲੀ ਸੋਹਣੀ ਨਹੀਂ ਸੀਗੀ। ਕਹਿੰਦੇ ਨਾ ਅਕਲ ਆ ਤੇ ਨਾ ਤੇਰੀ ਸ਼ਕਲ ਹੈ। ਤੇ ਕਹਿੰਦੇ ਉਦਾਂ ਹੀ ਤੁਹਾਨੂੰ ਪੈਂਦਾ ਜੀ ਜਿੱਦਾਂ ਸਾਹਿਬਜ਼ਾਦੇ ਪੈਂਦੇ ਸੀ। ਤੇ ਕਹਿਣ ਲੱਗੇ ਗਲਤੀ ਤੂੰ ਮੰਨਦਾ ਨਹੀਂ, ਤੈਨੂੰ ਸ਼ਹੀਦ ਕੀਤਾ ਜਾਊਗਾ। ਜਲਾਦ ਸੱਦੇ ਗਏ। ਕਹਿਣ ਲੱਗੇ ਜਲਾਦਾਂ ਨੂੰ ਜਦੋਂ ਕਿਹਾ ਦੱਸੋ ਇਹਨਾਂ ਨੂੰ ਕੀ ਇਹਦੇ ਇਹਦੇ ਪਰਿਵਾਰ ਨੂੰ ਕਿਹੜਾ ਇਹਨਾਂ ਨੂੰ ਅੰਜਾਮ, ਇਹਨਾਂ ਨੇ ਜਿਹੜੀ ਗਲਤੀ ਕੀਤੀ ਹੈ ਕੀ ਇਹਨਾਂ ਨੂੰ ਸਜ਼ਾ ਲਾਉਣੀ ਹੈ। ਤੇ ਜਲਾਦਾਂ ਨੇ ਕਿਹਾ ਸੀ ਕਿ ਇਹਦੇ ਜਿਹੜੇ ਪੁੱਤਰ ਵਾ, ਇਹਦੀ ਘਰ ਵਾਲੀ ਹੈ, ਇਹ ਆਪ ਹੈ, ਚੌਂ ਜਣਿਆਂ ਨੂੰ ਕੋਹਲੂ ਦੇ ਵਿੱਚ ਪੀੜ ਦਿੱਤਾ ਜਾਵੇ। ਆਖੋ ਸਤਨਾਮ। ਕੋਹਲੂ ਦੇ ਵਿੱਚ ਪੀੜ ਦਿੱਤਾ ਜਾਵੇ। ਜਦੋਂ ਇੰਨੀ ਸਜ਼ਾ ਸੁਣਾਈ ਗਈ ਨਾ, ਸਜ਼ਾ ਛੋਟੀ ਨਹੀਂ, ਨੀਆਂ 'ਚ ਖਲੋ ਕੇ ਸ਼ਹੀਦ, ਨੀਆਂ 'ਚ ਖਿਲਾਰ ਕੇ ਸ਼ਹੀਦ ਕੀਤੇ ਗਏ ਛੋਟੇ ਸਾਹਿਬਜ਼ਾਦੇ, ਇਹ ਸਜ਼ਾ ਛੋਟੀ ਨਹੀਂ ਸੀ। ਤਾਂ ਹੀ ਅੱਜ ਦਿਨ ਮਨਾਏ ਜਾ ਰਹੇ ਆ। ਦਸ ਲੱਖ ਦੇ ਨਾਲ ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚ ਵੱਡੇ ਸਾਹਿਬਜ਼ਾਦੇ ਸ਼ਹੀਦ ਹੁੰਦੇ ਨੇ, ਸਵਾ ਲੱਖ ਦੇ ਨਾਲ ਇੱਕ ਲੜਦਾ। ਇਹ ਸਜ਼ਾ ਛੋਟੀ ਨਹੀਂ ਸੀ। ਆਖੋ ਸਤਨਾਮ। ਇਹ ਛੋਟੀਆਂ ਗੱਲਾਂ ਨਹੀਂ ਸੀ ਪਿਆਰਿਓ। ਇੱਧਰ ਵਜ਼ੀਰ ਖਾਨ ਦੇ ਸਾਹਮਣੇ ਖੜਾ ਕਹਿਣ ਲੱਗੇ ਦੱਸੋ ਪਹਿਲਾਂ ਕਿਹਨੂੰ ਸ਼ਹੀਦ ਕਰੀਏ? ਕਹਿਣ ਲੱਗੇ ਸਾਹਿਬਜ਼ਾਦੇ ਤਾਂ ਆਪਣੇ ਕੋਲ ਸ਼ਹੀਦ ਹੋ ਗਏ, ਪਰ ਉਹ ਮੁਸਲਮਾਨ ਨਹੀਂ ਬਣੇ। ਸ਼ਹੀਦ ਹੋ ਗਏ, ਮੁਸਲਮਾਨ ਨਹੀਂ ਬਣੇ। ਤੇ ਇਹਨਾਂ ਨੂੰ ਆਪਾਂ ਇਦਾਂ ਕਰਦੇ ਆ, ਇਹ ਕਿਹੜਾ ਸਾਹਿਬਜ਼ਾਦਿਆਂ ਵਰਗੇ ਆ। ਆਖੋ ਸਤਨਾਮ। ਕਹਿਣ ਲੱਗੇ ਇਹ ਕਿਹੜਾ ਸਾਹਿਬਜ਼ਾਦਿਆਂ ਵਰਗੇ ਆ, ਇਹਨਾਂ ਨੂੰ ਤਾਂ ਆਪਾਂ ਮਨਾ ਲੈਣਾ। ਮਨਾਇਆ ਕਿੱਦਾਂ ਜਾਵੇ? ਕਹਿੰਦੇ ਜਿਹੜੇ ਪੁੱਤ ਹੁੰਦੇ ਆ ਉਹ ਮਾਂ ਦੇ ਨਾਲ ਜ਼ਿਆਦਾ ਪਿਆਰ ਕਰਦੇ ਆ। ਆਖੋ ਸਤਨਾਮ। ਮਾਂ ਦੇ ਨਾਲ ਜ਼ਿਆਦਾ ਪਿਆਰ ਕਰਦੇ ਆ। ਛੋਟੇ ਛੋਟੇ ਬੱਚੇ ਆ, ਇਤਿਹਾਸਕਾਰਾਂ ਨੇ ਦੱਸਿਆ, ਕਹਿੰਦੇ ਇਹ ਵੀ ਸੱਤ ਤੇ ਨੌ ਸਾਲ ਦੇ ਹੀ ਸੀਗੇ। ਆਖੋ ਸਤਨਾਮ। ਇਹ ਵੀ ਛੋਟੇ ਹੀ ਬੱਚੇ ਸੀਗੇ ਹਲੇ।
ਮੋਤੀ ਰਾਮ ਮਹਿਰੇ ਦੇ ਨਾ ਛੋਟੇ ਹੀ ਬੱਚੇ ਸੀਗੇ, ਹਲੇ ਕੋਈ ਜਵਾਨ ਨਹੀਂ ਸੀਗੇ, ਤੇ ਕਹਿਣ ਲੱਗੇ ਇਹਨਾਂ ਦੀ ਮਾਂ ਨੂੰ ਪਹਿਲੋਂ ਪੀੜਿਆ ਜਾਵੇ, ਕੋਹਲੂ ਦੇ ਵਿੱਚ ਲੰਘਾਇਆ ਜਾਵੇ, ਜਦੋਂ ਬੱਚੇ ਵੇਖਣਗੇ ਆਪਣੇ ਆਪ ਡੋਲ ਜਾਣਗੇ ਤੇ ਆਪਣੇ ਆਪ ਗਲਤੀ ਮੰਨ ਲਊਗਾ ਇਹਦਾ ਬਾਪ ਮੋਤੀ ਰਾਮ ਮਹਿਰਾ। ਤੇ ਜਦੋਂ ਇੰਨੀ ਗੱਲ ਮੋਤੀ ਰਾਮ ਮਹਿਰੇ ਨੇ ਸੁਣੀ, ਕਹਿਣ ਲੱਗੇ ਮੇਰੀ ਪਤਨੀ ਨੂੰ ਸ਼ਹੀਦ ਕਰਨਾ ਚਾਹੁੰਦੇ ਆ, ਕਰ ਦਿਓ, ਕੋਈ ਗੱਲ ਨਹੀਂ, ਅਸੀਂ ਗਲਤੀ ਕੋਈ ਨਹੀਂ ਕੀਤੀ, ਸੇਵਾ ਕੀਤੀ ਹੈ, ਸਾ ਸੇਵਾ ਕੀਤੀ ਸਫਲ ਹੈ ਜਦ ਸਤਿਗੁਰ ਕਾ ਮਨ ਮੰਨੇ, ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਸੰਭਲ ਭੰਨੇ। ਕਹਿੰਦੇ ਸੇਵਾ ਕੀਤੀ ਹੈ, ਕੋਈ ਕਹਿਰ ਥੋੜੋ ਕੀਤਾ, ਕੋਈ ਗਲਤੀ ਥੋੜੋ ਕੀਤੀ ਹੈ, ਸੇਵਾ ਕਰਕੇ ਗਲਤੀ ਮੰਨਣੀ ਉਹ ਚੰਗੀ ਨਹੀਂ ਹੁੰਦੀ। ਆਖੋ ਸਤਨਾਮ। ਸੇਵਾ ਕਰਕੇ ਨਹੀਂ ਗਲਤੀ ਮੰਨਣੀ ਚਾਹੀਦੀ ਜੋ ਸੇਵਾ ਕੀਤੀ ਹੋਵੇ, ਪਰ ਨਹੀਂ ਗਲਤੀ ਮੰਨਣ ਦਾ ਨਤੀਜਾ ਵੀ ਤੁਸੀਂ ਆਪ ਸੁਣ ਰਹੇ ਹੋ ਕੀ ਮਿਲ ਰਿਹਾ ਵਾ। ਉੱਥੇ ਸੱਚੋ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ। ਉੱਥੇ ਸੱਚੋ ਹੀ ਸੱਚ ਨਿਬੜਦਾ ਪਿਆਰਿਓ। ਮੋਤੀ ਰਾਮ ਮਹਿਰਾ ਖੜਾ, ਧਰਮ ਸੁਪਤਨੀ ਖੜੀ ਹੈ, ਛੋਟੇ ਦੋ ਬੱਚੇ ਖੜੇ ਆ, ਤੇ ਨਾਲ ਦੀ ਨਾਲ ਜਦੋਂ ਮੋਤੀ ਰਾਮ ਮਹਿਰੇ ਦੇ ਘਰ ਵਾਲੀ ਨੂੰ ਕੋਹਲੂ ਚ ਪੀੜ ਕੇ ਸ਼ਹੀਦ ਕੀਤਾ ਗਿਆ, ਛੋਟੇ ਛੋਟੇ ਬੱਚੇ ਦੋ ਕੋਲ ਖੜੇ ਆ। ਤੇ ਕਹਿਣ ਲੱਗੇ ਹੁਣ ਬੱਚਿਆਂ ਵੱਲ ਜਦੋਂ ਵੇਖਿਆ ਤਾਂ ਬੱਚਿਆਂ ਨੇ ਉਦਾਂ ਦਾ ਹੀ ਜਿੱਦਾਂ ਦੇ ਅੱਗੇ ਖੜੇ ਸੀ ਉਦਾਂ ਦੇ ਹੋਣਾ, ਬੱਚੇ ਵੀ ਨਹੀਂ ਡੋਲੇ। ਧਰਮ ਦੇ ਨਾਂ ਤੇ ਨਹੀਂ ਡੋਲਦਾ ਹੁੰਦਾ ਕੋਈ ਵੀ। ਧਰਮ ਸਿੱਖੀ ਕਮਾਉਣੀ ਸੌਖੀ ਨਹੀਂ ਗੀ ਪਿਆਰਿਓ। ਨਾ ਉਹਨਾਂ ਦੇ ਲਈ ਲੈ ਜਾਂਦੇ ਆ ਜਿਨ੍ਹਾਂ ਨੇ ਦੇਸ਼ ਕੌਮ ਬਦਲੇ ਕੁਝ ਕੀਤਾ ਹੋਵੇ, ਜਿਹੜੇ ਦੇਸ਼ ਕਰਕੇ ਕੁਰਬਾਨੀਆਂ ਕਰ ਗਏ, ਇਤਿਹਾਸ ਅੱਜ ਉਹਨਾਂ ਦੇ ਸੁਣਾਏ ਜਾਂਦੇ ਨੇ। ਜਦੋਂ ਮੋਤੀ ਰਾਮ ਮਹਿਰੇ ਦੇ ਘਰ ਵਾਲੇ ਨੂੰ ਪੀੜ ਕੇ ਕੋਹਲੂ ਦੇ ਵਿੱਚ ਸ਼ਹੀਦ ਕੀਤਾ ਗਿਆ, ਰਤ ਚੋਰਿਆ, ਖੂਨ ਚੋਰਿਆ, ਤੇ ਦੂਸਰੇ ਪਾਸੇ ਇੱਕ ਮੋਤੀ ਰਾਮ ਦਾ ਮਹਿਰਾ ਛੋਟਾ ਬੱਚਾ, ਛੋਟੇ ਬੱਚੇ ਨੂੰ ਲਿਆ, ਉਹਨੂੰ ਵੀ ਕੋਹਲੂ ਦੇ ਵਿੱਚ ਦੀ ਕੱਢ ਦਿੱਤਾ ਗਿਆ। ਆਖੋ ਸਤਨਾਮ। ਦੋ ਸ਼ਹੀਦ ਹੋ ਗਏ ਆ ਮੋਤੀ ਰਾਮ ਮਹਿਰੇ ਦੇ ਪਰਿਵਾਰ ਦੇ ਮੈਂਬਰ, ਦੋ। ਹੁਣ ਕਹਿਣ ਲੱਗੇ ਪਿਤਾ ਕੰਬ ਜੂਗਾ, ਗਲਤੀ ਮੰਨ ਲੂਗਾ ਆਪਦੀ। ਪਿਤਾ ਨੂੰ ਤਾਂ ਪਹਿਲੋਂ ਸ਼ਹੀਦ ਨਹੀਂ ਕੀਤਾ ਗਿਆ ਕਿਉਂਕਿ ਇਹਨੇ ਠੰਡੇ ਬੁਰਜ 'ਚ ਦੁੱਧ ਪਿਆਇਆ ਸੀ। ਗਲਤੀ ਅਸਲ ਦੇ ਵਿੱਚ ਮੋਤੀ ਰਾਮ ਮਹਿਰੇ ਦੇ ਕੋਲੋਂ ਮਨਾਉਣਾ ਚਾਹੁੰਦੇ ਸੀ ਉਹ ਕਿ ਇਹ ਗਲਤੀ ਮੰਨੇ। ਜਦੋਂ ਮਾਂ ਵੀ ਸ਼ਹੀਦ, ਪੁੱਤ ਵੀ ਸ਼ਹੀਦ, ਤੇ ਤੀਜਾ ਦੂਸਰਾ ਪੁੱਤਰ ਵੀ ਮੋਤੀ ਰਾਮ ਮਹਿਰੇ ਦਾ, ਉਹਨੂੰ ਵੀ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕੀਤਾ ਗਿਆ। ਆਖੋ ਸਤਨਾਮ। ਦੋ ਮਾਸੂਮ ਜਿੰਦਾਂ ਮੋਤੀ ਰਾਮ ਮਹਿਰੇ ਦੀਆਂ, ਉਹਨਾਂ ਨੂੰ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕੀਤਾ ਗਿਆ। ਆਖੋ ਸਤਨਾਮ। ਇਹ ਛੋਟੀਆਂ ਕੁਰਬਾਨੀਆਂ ਨਹੀਂ ਪਿਆਰਿਓ। ਜੇ ਸਾਹਿਬਜ਼ਾਦਿਆਂ ਨੇ ਕੁਰਬਾਨੀਆਂ ਕੀਤੀਆਂ, ਉਹਨਾਂ ਵੱਲ ਵੇਖ ਕੇ ਇਤਿਹਾਸ ਦੁਬਾਰਾ ਦੁਹਰਾਏ ਗਏ। ਉਸੇ ਸਮੇਂ ਤੇ ਕੁਝ ਘੰਟੇ ਨਹੀਂ ਪਏ, ਕੁਝ ਘੰਟਿਆਂ ਬਾਅਦ ਹੀ ਇਹ ਜਿਹੜਾ ਇਤਿਹਾਸ ਦੁਹਰਾਇਆ ਗਿਆ ਦੁਬਾਰਾ। ਉਸੇ ਉਮਰ ਦੇ ਦੋ ਬੱਚੇ ਮੋਤੀ ਰਾਮ ਮਹਿਰੇ ਦੇ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕੀਤੇ ਗਏ। ਹੁਣ ਵਾਰੀ ਆ ਗਈ ਹੈ ਮੋਤੀ ਰਾਮ ਮਹਿਰੇ ਦੀ। ਕਹਿੰਦੇ ਵੇਖ ਲਾ ਬਈ, ਤੇਰੇ ਤਿੰਨ ਮੈਂਬਰ, ਤੇਰੀ ਧਰਮ ਸੁਪਤਨੀ, ਤੇਰੇ ਦੋ ਬੱਚੇ ਅਸੀਂ ਸ਼ਹੀਦ ਕਰ ਦਿੱਤੇ ਗਏ ਆ, ਤੇ ਹੁਣ ਤੂੰ ਕਿੱਦਾਂ ਕਰਨੀ ਹੈ? ਕਹਿੰਦੇ ਜੋ ਪਹਿਲਿਆਂ ਨਾਲ ਹੋਇਆ ਮੈਨੂੰ ਵੀ ਪਤਾ ਹੋਣਾ, ਮੇਰਾ ਵੀ ਉਹੀ ਹਾਲ। ਆਖੋ ਸਤਨਾਮ। ਪਰ ਮੈਂ ਗਲਤੀ ਨਹੀਂ ਮੰਨਣੀ। ਧਿਆਨ ਦੇ ਕੇ ਸੁਣਿਓ, ਮੋਤੀ ਰਾਮ ਮਹਿਰਾ ਕਹਿਣ ਲੱਗਾ ਮੈਂ ਗਲਤੀ ਨਹੀਂ ਮੰਨਣੀ, ਕਿਉਂਕਿ ਗਲਤੀ ਕੀਤੀ ਨਹੀਂ, ਮੰਨਾਂ ਕਿਉਂ? ਕੋਈ ਠੰਡੇ ਬੁਰਜ ਦੇ ਵਿੱਚ ਦੁੱਧ ਪਿਆਉਣਾ ਕੋਈ ਗਲਤੀ ਸੀ? ਕਹਿੰਦਾ ਮੈਂ ਆਪਣੇ ਧਰਮ ਸੁਪਤਨੀ ਦੇ ਸਾਰੇ ਗਹਿਣੇ ਗੱਟੇ, ਸੋਨਾ, ਘਰ ਵੀ ਵੇਚ ਕੇ, ਇੱਥੋਂ ਤਾਈਂ ਵੀ ਇਤਿਹਾਸਕਾਰਾਂ ਨੇ ਲਿਖਿਆ, ਕਹਿੰਦੇ ਮੋਤੀ ਰਾਮ ਮਹਿਰੇ ਨੇ ਆਪਣਾ ਘਰ ਵੀ ਵੇਚ ਦਿੱਤਾ ਸੀਗਾ। ਘਰ ਵੀ ਵੇਚਤਾ, ਜਿਹੜੇ ਗਹਿਣੇ ਗੱਟੇ ਪਾਏ ਹੁੰਦੇ ਬੀਬੀਆਂ ਦੇ ਉਹ ਵੀ ਵੇਚਤੇ ਸਾਰੇ। ਉਹ ਵੇਚ ਕੇ ਤੇ ਫੇਰ ਇਹ ਦੁੱਧ ਦੀ ਸੇਵਾ ਠੰਡੇ ਬੁਰਜ ਦੇ ਵਿੱਚ ਕੀਤੀ ਸੀ ਮੋਤੀ ਰਾਮ ਮਹਿਰੇ ਨੇ। ਤੇ ਮੋਤੀ ਰਾਮ ਮਹਿਰੇ ਨੂੰ ਵੀ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕੀਤਾ ਗਿਆ। ਆਖੋ ਸਤਨਾਮ। ਵਿੱਚ ਪੀੜ ਕੇ ਸ਼ਹੀਦ ਕੀਤੇ ਗਏ। ਆਖੋ ਸਤਨਾਮ। ਬਹੁਤ ਵੱਡੀ ਕੁਰਬਾਨੀ।